ਤੇਜੂ, ਤੂੰ ਕੀ ਕਰ ਰਹੀ ਹੈ ਉੱਪਰ?
ਬਸ ਓਦਾਂ ਹੀ।
ਮੈਂ ਤੈਨੂੰ ਮਿਲਣ ਹੀ ਆ ਰਹੀ ਸੀ, ਤੇਰੀ ਚਾਚੀ ਨੀਚੇ ਖੜੀ ਸੀ, ਮੈਂ ਕਿਹਾ ਤੈਨੂੰ ਬੋਲਣਗੇ ਫਿਰ ਤੋਂ।
ਚੰਗਾ ਕੀਤਾ, ਆ ਜਾ ਇੱਧਰ ਆ ਜਾ, ਛੱਤ ਤੇ ਹੀ ਆ ਜਾ।
ਆ ਗਈ, ਆ ਗਈ।
ਹੁਣ ਤੂੰ ਛੱਤ ਤੇ ਹੀ ਆ ਜਾਇਆ ਕਰ ਯਾਰ।
ਛੱਤ ਤੇ ਮਿਲਿਆ ਕਰਾਂਗੀ। ਤੂੰ ਸਿਰ ਧੋਤਾ ਅੱਜ? ਕੱਲ ਵੀ ਧੋਤਾ ਸੀ ਤੂੰ।
ਯਾਰ, ਕੀ ਦੱਸਾਂ ਤੈਨੂੰ ਮੈਂ।
ਤੂੰ ਵਾਰ-ਵਾਰ ਕਿਉਂ ਸਿਰ ਧੋਂਦੀ ਆ?
ਨਹੀਂ, ਅੱਜ ਪਤਾ ਕੀ ਹੋਇਆ, ਇਹ ਮੈਂ ਦੁਪਹਿਰੇ ਨਾ ਸੁੱਤੀ ਸੀ ਤੇ ਮੈਨੂੰ ਨਾ ਅਚਾਨਕ ਸੁਪਨਾ ਆਇਆ, ਜਿੱਦਾਂ ਨਾ ਚਾਚੀ ਸਬਜ਼ੀ ਬਣਾ ਰਹੀ ਹੈ ਰਸੋਈ 'ਚ ਤੇ ਮੈਂ ਭਾਂਡੇ ਧੋ ਰਹੀ ਹਾਂ ਤੇ ਮੈਂ ਨਾ ਹੌਲੀ ਹੌਲੀ ਧੋਣ ਡਈ ਭਾਂਡੇ ਤੇ ਚਾਚੀ ਕਹਿੰਦੀ ਕਿ ਤੈਨੂੰ ਨੀਂਦ ਆਈ ਰਹਿੰਦੀ ਆ, ਇਹ ਉਹ ਏਦਾਂ ਏਦਾਂ ਬੋਲਣ ਲੱਗ ਗਈ ਤੇ ਮੈਨੂੰ ਵੇਲਣੇ ਨਾਲ ਮਾਰਨ ਡਏ। ਉਹ ਸੁਪਨੇ 'ਚ ਮੈਂ ਇੰਨਾ ਡਰ ਗਈ, ਬਹੁਤ ਡਰ ਗਈ।
ਸੁਪਨਾ ਸੀ?
ਹਾਂ, ਸੁਪਨਾ।
ਮੈਨੂੰ ਲੱਗਿਆ ਸੱਚੀ ਤੈਨੂੰ ਕੁੱਟਿਆ।
ਨਹੀਂ, ਸੱਚੀ ਥੋੜੀ, ਦਾਦੀ ਥੋੜੀ ਕੁੱਟਣ ਦੇਣੀ। ਮੈਨੂੰ ਮਤਲਬ ਏਦਾਂ ਸੁਪਨਾ ਆਇਆ, ਬਹੁਤ ਬੁਰਾ ਸੁਪਨਾ ਸੀ। ਫਿਰ ਮੈਂ ਇੱਕਦਮ ਡਰ ਗਈ, ਮੈਂ ਬਹੁਤ ਡਰ ਗਈ ਯਾਰ, ਮੇਰੀ ਹਾਰਟ ਬੀਟ ਇੰਨੀ ਤੇਜ਼ ਹੋ ਗਈ। ਫਿਰ ਨਾ ਮੈਨੂੰ ਦਾਦੀ ਕਹਿੰਦੇ ਵੀ ਚੱਲ ਤੂੰ ਸਿਰ ਵਗੈਰਾ।
ਤੇਜੂ ਯਾਰ, ਅੱਜ ਮੈਂ ਪਤਾ ਤੇਰੇ ਗੇਟ ਦੇ ਉੱਧਰੋਂ ਲੰਘੀ ਸੀ, ਮੈਨੂੰ ਪਤਾ ਕਿੰਨੀ ਰੌਲੇ ਦੀ ਆਵਾਜ਼ ਆਈ ਸੀ, ਜਿਵੇਂ ਲੜਾਈ ਕਰਨ ਡਏ ਨੇ।
ਉਹੀ ਗੱਲ ਸੀ, ਚਾਚੀ ਬਾਰ-ਬਾਰ ਕਹਿ ਰਹੀ ਹੈ ਦਾਦੀ ਨੂੰ ਵੀ ਫੋਨ ਵੇਖਦੀ ਤਾਂ ਸੁਪਨਾ ਆਇਆ, ਤਾਂ ਸੁਪਨਾ ਆਇਆ। ਦੱਸ, ਚਾਚੀ ਦਾ ਮੁੰਡਾ ਨੀ ਫੋਨ ਵੇਖਦਾ, ਉਹਨੂੰ ਤਾਂ ਕਦੇ ਸੁਪਨਾ ਨਹੀਂ ਆਇਆ ਏਦਾਂ ਦਾ।
ਯਾਰ ਤੇਜੂ, ਬੁਰਾ ਤਾਂ ਨਹੀਂ ਮੰਨੇਗੀ, ਮੈਂ ਤੈਨੂੰ ਇੱਕ ਗੱਲ ਦੱਸਾਂਗੀ ਤੇ?
ਕੀ?
ਯਾਰ, ਤੇਰੀ ਚਾਚੀ ਤਾਂ ਕਿੰਨੇ ਭੂਤਾਂ ਵਰਗ ਮਗਰ ਪੈ ਜਾਂਦੀ ਹੈ।
ਭੂਤਾਂ ਵਰਗ? ਯਾਰ, ਕੀ ਕਰ ਸਕਦੇ ਹਾਂ, ਐਵੇਂ ਦੀ ਹੈ। ਮੈਂ ਤਾਂ ਬਹੁਤ ਪਰੇਸ਼ਾਨ ਹਾਂ।
ਜੇ ਤੂੰ ਆਪਣੀ ਚਾਚੀ ਨੂੰ ਸੁਧਾਰਨਾ ਨਾ, ਇੱਕ ਵਾਰੀ ਆਪਣੇ ਚਾਚੂ ਨੂੰ ਕਹਿ ਦੇ, ਕੀ ਪਤਾ ਚਾਚੂ ਕਹਿਣ।
ਮੈਂ ਚਾਚੂ ਨੂੰ ਕਹਿੰਦੀ ਨਹੀਂ, ਵਿਚਾਰੇ ਨਾਈਟ ਡਿਊਟੀ ਤੋਂ ਆਉਂਦੇ ਨੇ, ਫਿਰ ਸਾਰਾ ਦਿਨ ਸੌਂਦੇ, ਸੁੱਤੇ ਰਹਿੰਦੇ ਨੇ, ਥੱਕੇ ਹੁੰਦੇ ਨੇ। ਮੈਂ ਕੀ ਦੱਸਾਂ ਉਹਨਾਂ ਨੂੰ ਯਾਰ, ਚਾਚੂ ਨੂੰ।
ਉਹਨਾਂ ਨੂੰ ਪਤਾ ਚੱਲ ਗਿਆ ਨਾ, ਫਿਰ ਤਾਂ ਵਧੀਆ ਹੋਏਗਾ ਜ਼ਿਆਦਾ। ਉਹਨਾਂ ਨੂੰ ਵੀ ਤਾਂ ਪਤਾ ਚੱਲਣਾ ਚਾਹੀਦਾ ਉਹਨਾਂ ਦੇ ਪਿੱਛੋਂ ਕੀ ਕੀ ਹੁੰਦਾ ਹੈ।
ਚੱਲ ਕੋਈ ਨਾ, ਦੱਸਾਂਗੀ।
ਦੱਸ ਦੇ, ਠੀਕ ਹੈ।
ਦੱਸਾਂਗੀ। ਤੂੰ ਉਦੋਂ ਸੁਣਿਆ
ਮੈਂ ਉਦੋਂ ਹੀ, ਜਦੋਂ ਆ ਨਹੀਂ ਰਹੀ ਸੀ ਉਧਰੋਂ, ਉਦੋਂ ਹੀ।
ਹਾਂਜੀ ਦਾਦੀ। ਕੁਛ ਨਹੀਂ, ਬੈਠੇ ਸੀ।
ਮੈਂ ਬਾਹਰ ਆਵਾਜ਼ਾਂ ਮਾਰਦੀ ਸੀ, ਮੈਂ ਕਿਹਾ ਕਿਤੇ ਬਾਹਰ।
ਅੱਛਾ। ਨਹੀਂ, ਨਹੀਂ।
ਅੱਛਾ।
ਦਾਦੀ ਜੀ, ਤੁਸੀਂ ਇਹਦੀ ਮੰਮਾ ਨੂੰ ਬੁਲਾ ਲਓ ਨਾ।
ਇਹਦੀ ਮੰਮਾ ਨੂੰ ਪੁੱਤ ਮੈਂ ਬੁਲਾਵਾਂਗੀ, ਇਹਦੀ ਮੰਮਾ ਤੇ ਇਹਨਾਂ ਨੂੰ ਲੈ ਕੇ ਜਾਂਦੀ ਹੈ ਨਾਲ, ਪਰ ਇਹਨਾਂ ਤੋਂ ਉੱਥੇ ਦਿਲ ਨਹੀਂ ਲੱਗਦਾ ਤੇ ਇਹ ਇੱਥੇ ਹੀ ਰਹਿੰਦੇ ਨੇ। ਤਾਂ ਵਾਸਤੇ ਹੁਣ ਇਹਦੀ ਮੰਮਾ ਤੇ ਆਊਗੀ, ਜੇ ਕਹੇ ਇਹਦੀ ਮੰਮਾ ਦਾ ਉੱਥੇ ਦਿਲ ਲੱਗਦਾ, ਇਹਨਾਂ ਨੂੰ ਸੱਦ ਕੇ ਲੈ ਜਾਂਦੀ ਵੀ ਜਾਓ, ਵੀ ਆਓ ਮੇਰੇ ਨਾਲ ਚੱਲੀਏ। ਇਹ ਜਾਂਦੇ ਨਹੀਂ, ਇਹਨਾਂ ਦਾ ਦਿਲ ਉੱਥੇ ਲੱਗਦਾ ਨਹੀਂ। ਤੇ ਹੁਣ ਇਹਨਾਂ ਨੂੰ ਆਊਗੀ ਤੇ ਉਹਦਾ ਉੱਥੇ ਲੱਗਦਾ, ਇਹਨਾਂ ਦਾ ਇੱਥੇ ਲੱਗਦਾ। ਤੇ ਫਿਰ ਉਹ ਹੁਣ ਤੈਨੂੰ ਪਤਾ ਹੀ ਹੈ ਜੋ ਜਿਹਦੀ ਚਾਚੀ ਕਿਵੇਂ ਕਰਦੀ ਹੈ। ਐਵੇਂ ਕਰਨਾ ਥੋੜਾ ਚਾਹੀਦਾ, ਚਾਚੀਆਂ ਤੇ ਸਭ ਦੀਆਂ ਹੀ ਹੁੰਦੀਆਂ ਨੇ ਨਾ, ਹੈਨਾ? ਇਹ ਜੇ ਇਹਨੇ ਆਪਣੇ ਚਾਚੂ ਨੂੰ ਦੱਸ ਦਿੱਤਾ ਨਾ ਤੇ ਬੜੀ ਬੁਰੀ ਹਾਲਾਤ ਹੈ ਵੀ ਮੇਰੇ ਚਾਚੂ ਐਵੇਂ ਐਵੇਂ ਨਾ ਕਿਤੇ ਚਾਚੀ ਨੂੰ ਕੁਛ ਕਹਿ ਦੇ। ਆਹ ਗੱਲ ਆ। ਤੇ ਹੋਰ ਪੜ੍ਹਾਈ ਲਿਖਾਈ ਠੀਕ ਚੱਲਦੀ ਪਈ ਹੈ?
ਹਾਂਜੀ, ਹਾਂਜੀ।
ਠੀਕ ਹੈ, ਵਿਚਾਰੀ ਤੇਰੇ ਨਾਲ ਗੱਲਬਾਤ ਕਰ ਲੈਂਦੀ ਹੈ, ਅੱਜ ਇਹਦੇ ਨਾਲ ਬੜਾ ਹੀ ਬੁਰਾ ਹਾਲ ਹੋਇਆ।
ਦੱਸਿਆ ਆ,
ਦੱਸਿਆ ਤੂੰ? ਹਾਂ, ਇਹਦੇ ਨਾਲ ਬੜਾ ਹੀ ਬੁਰਾ ਹਾਲ ਹੋਇਆ ਤੇਜੂ ਨਾਲ। ਤੇ ਮੈਂ ਕਿਹਾ, ਤੇਜੂ, ਤੂੰ ਡਰਿਆ ਨਾ ਕਰ, ਇਹ ਹਰ ਵੇਲੇ ਡਰਦੀ ਰਹਿੰਦੀ ਹੈ। ਡਰ ਡਰ ਜਿਹਾ ਇਹਦੇ ਦਿਮਾਗ ਦੇ ਵਿੱਚ ਬੈਠਾ ਹੋਇਆ।
ਮੈਨੂੰ ਦੱਸ ਰਹੀ ਸੀ, ਡਰ ਰਹੀ ਸੀ ਬਹੁਤ।
ਅਰੇ, ਤੈਨੂੰ ਦੱਸ ਰਹੀ ਸੀ ਨਾ?
ਹਾਂਜੀ, ਹਾਂਜੀ।
ਇਹਦੇ ਦਿਮਾਗ ਦੇ ਵਿੱਚ। ਆ ਜਾ, ਕਿੱਥੋਂ ਆਇਆ?
ਦਾਦੀ, ਚੀਜ਼ੀ ਲੈ ਕੇ। ਖਾ ਲਓ ਦੀਦੀ, ਦੋਨੋਂ
ਦੋਨਾਂ ਨੂੰ। ਤੁਸੀਂ ਦੋਨੇ ਸ਼ੇਅਰ ਕਰਕੇ ਖਾ ਲਓ। ਹੈਂ?
ਚੱਲ ਆਪਾਂ ਸ਼ੇਅਰ ਕਰਕੇ ਖਾ ਲਾਂਗੇ, ਠੀਕ ਹੈ?
ਕਿੱਥੇ ਫਿਰਨ ਡਿਆ ਸੀ ਤੂੰ ਇਹਨੂੰ, ਹੈਂ?
ਚੀਜ਼ ਲੈਣ ਗਿਆ ਸੀ ਦਾਦੀ। ਦੋਨੋਂ ਗਏ ਸੀ, ਚਾਚੀ ਨੇ ਸ਼ੂਰਵੀਰ ਨੂੰ ਨੀਚੇ ਰੱਖ ਲਿਆ ਤੇ ਮੈਨੂੰ ਕਹਿੰਦੀ ਉੱਤੇ ਜਾ, ਉੱਤੇ ਜਾ।
ਸ਼ੂਰਵੀਰ ਨੂੰ, ਚੱਲ ਕੋਈ ਨਾ, ਸ਼ੂਰਵੀਰ ਉਹਦਾ ਆਪਣਾ ਆ ਤੇ ਤੁਸੀਂ ਆਪਣੀ ਮਾਂ ਦੇ ਹੋ, ਉਹ ਆਪਣੀ ਮਾਂ ਦਾ, ਹੈ ਨਾ? ਤਾਂ ਹੀ ਤੇ ਕਰਦੀ ਇੰਜ। ਚਲੋ ਕੋਈ ਗੱਲ ਨਹੀਂ, ਤੁਹਾਡੀ ਮੰਮਾ ਨੇ ਆ ਹੀ ਜਾਣਾ, ਪਰ ਤੁਹਾਡਾ ਜੇ ਤੁਹਾਨੂੰ ਲੈ ਵੀ ਜਾਊਗੀ ਨਾ ਮਨੀਸ਼ਾ, ਤੇ ਦਿਲ ਨਹੀਂ ਇਹਨਾਂ ਦਾ ਲੱਗਣਾ। ਹੈ ਨਾ? ਹਾਂ, ਚੱਲ ਕੋਈ ਗੱਲ ਨਹੀਂ, ਹੈ ਨਾ? ਹੈ ਹੀ ਏਦਾਂ ਦੀ ਸ਼ੁਰੂ ਤੋਂ ਇੱਕ ਵਖਤ ਆ ਏਦਾਂ ਦੀ, ਉਹ ਵੱਡੀ ਠੀਕ ਹੈ, ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਐਵੇਂ ਕਰਦੀ ਹੈ। ਐ ਐ ਐ ਭੱਜੀ ਫਿਰੇਗੀ, ਜਿਵੇਂ ਕਿਤੇ ਇੱਕ ਗੱਲ ਕਹਿ ਦੋ ਤੇ ਇੰਜ ਭੱਜੇਗੀ ਜਿਵੇਂ ਕਿਤੇ ਬਿਨਾਂ ਪੈਰਾਂ ਤੋਂ ਬੰਦਾ ਭੱਜਦਾ। ਚੱਲ ਕੋਈ ਨਹੀਂ, ਉਹ ਚੱਲ ਤੁਸੀਂ ਕੋਈ ਨਾ, ਅਸੀਂ ਇੱਧਰ ਤੁਸੀਂ
ਉਦਾਸ ਨਾ ਹੋ।
ਓਏ, ਤੂੰ ਕਿੱਧਰ ਆ ਗਿਆ? ਲੈ ਚੀਜ਼ੀ। ਜਾ ਹੁਣ ਛੇਤੀ ਥੱਲੇ ਚਲੇ ਜਾ। ਤੇਰੀ ਮੰਮੀ ਨੇ ਅੱਗੇ ਤੈਨੂੰ ਰੋਕ ਲਿਆ ਸੀ ਨਾ, ਥੱਲੇ ਨੂੰ ਭੇਜਿਆ ਸੀ। ਐਵੇਂ ਗੁੱਸੇ ਹੋਣਗੇ ਤੇ ਹਰ ਵਾਰੀ ਕੁੱਟ ਖਾ ਲੈਣਾ ਆਪਣੀ ਮੰਮੀ ਤੋਂ।
ਸੁੱਕ ਗਿਆ ਆ, ਜੇ ਕੱਲ ਧੋਤਾ ਸੀ ਤੇ ਸੁੱਕ ਜੇਗਾ ਅੱਜ। ਅਜੇ ਪਾਣੀ ਆ ਵਿੱਚ, ਆ ਵੇਖ। ਹਾਂ, ਅਜੇ ਪਾਣੀ ਆ ਵਿੱਚ। ਸੁੱਕੇਗਾ, ਅੱਜ ਨਹੀਂ ਸੁੱਕਦਾ, ਕੱਲ ਸੁੱਕੇਗਾ।
ਕੁੜੇ, ਕੀ ਕਰਨੀ ਏ?
ਕੁਛ ਨਹੀਂ ਮੰਮੀ, ਉੱਤੇ ਬੈਠੀ ਆ।
ਬੈਠੀ ਏ?
ਥੋੜੀ ਦੇਰ ਸ਼ਾਂਤੀ 'ਚ ਬੈਠੀ ਆ। ਥੱਲੇ ਤੇ ਕਦੀ ਕੁਛ ਤੇ ਕਦੀ ਕੁਛ।
ਥੱਲੇ ਕਦੀ ਕੁਛ ਤੇ ਕਦੀ ਕੁਛ, ਥੱਲੇ ਕੀ ਉਹ ਹੁੰਦਾ ਹੈ? ਬਾਲ ਬੱਚੇ ਵਾਲੇ ਘਰ ਤੇ ਇਸੇ ਤਰ੍ਹਾਂ ਹੁੰਦਾ ਆ। ਬਾਲ ਬੱਚੇ ਵਾਲੇ ਘਰ ਤੋਂ ਨਹੀਂ ਤੂੰ ਆਈ ਹੈਗੀ ਭਲਾ?
ਮੰਮੀ, ਉਹ ਕਦੀ ਪਾਣੀ, ਕਦੀ ਕੁਛ। ਹੁਣ ਮੇਰਾ ਮੁੰਡਾ ਤੇ ਵੇਖੋ, ਫੋਨ ਲੈ ਕੇ ਸਵੇਰ ਦਾ ਆਰਾਮ ਨਾਲ ਬੈਠਾ, ਇਹਨੂੰ ਨਾ ਕਿਸੇ ਦੀ ਨਾ ਗੱਲ ਨਾ ਬਾਤ।
ਲੈ ਵੇਖ ਲੈ।
ਤਾਂ ਜਿਹੜਾ
ਇਹ ਬੜੀ ਵਡਿਆਈ ਆ।
ਰੋਟੀ ਪਾ ਦੋ, ਪਾਣੀ ਦੇ ਜੋ, ਚਾਹ ਬਣਾ ਦੋ, ਚਾਚੀ ਆਹ ਕਰ ਦੋ, ਚਾਚੀ ਉਹ ਕਰ ਦੋ। ਚਾਚੀ ਐਡੀ ਵਿਹਲੀ ਆ।
ਨਹੀਂ, ਇਹ ਵਡਿਆਈ ਵਾਲੀ ਗੱਲ ਹੈ ਕਿ ਤੂੰ ਫੋਨ ਦੇ ਕੇ ਬਹਾਇਆ ਸਵੇਰ ਦਾ?
ਮੰਮੀ, ਬੈਠਾ ਹੈ ਆਰਾਮ ਨਾਲ, ਤੁਸੀਂ ਤਾਂ ਉਹਨੂੰ ਆਰਾਮ ਨਾਲ ਵੀ ਨਹੀਂ ਬਹਿਣ ਦਿੰਦੇ ਹੈਗੇ ਬੱਚੇ ਨੂੰ, ਨਾ ਕਿਸੇ ਨੂੰ ਕੁਛ ਕਵੇ।
ਮੇਰੀ ਸੁਣ ਗੱਲ, ਮੈਂ ਤੈਨੂੰ ਕਹਿਣ ਲੱਗੀ ਆਂ, ਜੇ ਤੇ ਤੇਰੇ ਖਾਨੇ 'ਚ ਪੈ ਗਈ ਤੇ ਸਹੀ ਆ, ਜੇ ਤੇਰੇ ਖਾਨੇ 'ਚ ਨਹੀਂ ਨਾ ਪਈ ਤੇ ਫਿਰ ਤੂੰ ਆਪਣਾ ਆਪ ਸਮਝ ਲਈਂ। ਕੱਲ ਤੂੰ, ਮੇਰੀ ਗੱਲ ਸੁਣ, ਕੱਲ ਤੂੰ ਕੁੜੀ ਦਾ ਕੀ ਹਾਲ ਕੀਤਾ?
ਮੈਂ ਕੀ ਕੁੜੀ ਦਾ ਹਾਲ
ਕੁੜੀ ਦਾ ਹਾਲ ਤੂੰ ਕੀ ਕੀਤਾ ਤੇ ਕੀ ਕੀਤਾ? ਕੁੜੀ ਵਿਚਾਰੀ ਨੂੰ ਇੰਨੇ ਇੰਨੇ ਬੁਰੇ ਸੁਪਨੇ ਆਏ ਤੇ ਇੰਨਾ ਕੁੜੀ ਨੇ ਉਹ ਕੀਤਾ ਤੇ ਤੂੰ ਕੀ ਗੱਲ, ਉਹ ਤੇ ਤੇਰਾ ਖਾਂਦੇ ਨੇ? ਤੂੰ ਇੰਨਾ ਟਪੋਸਣੀਆਂ ਮਾਰਦੀ ਫਿਰਨੀ ਏ, ਉਹ ਤੇਰਾ ਖਾਂਦੇ ਨੇ?
ਕਿਉਂ, ਇਹ ਕੀ ਗੱਲ ਹੋਈ ਤੇਰਾ ਖਾਂਦੇ ਨੇ?
ਹਾਂ।
ਤੇ ਉਹਨੂੰ ਸੁਪਨੇ ਮੇਰੇ ਹੀ ਆਣੇ ਨੇ। ਬੁਰੇ ਚ ਫੋਨ ਵੇਖਦੇ ਨੇ, ਸਾਰਾ ਦਿਨ ਫੋਨ, ਸਾਰਾ ਦਿਨ ਫੋਨ।
ਹਾਏ, ਵੇਖ ਲੈ ਦੱਸ, ਨਾਲੇ ਕਹਿੰਦੀ ਮੇਰੇ ਮੁੰਡੇ ਨੇ ਸਵੇਰ ਦਾ ਫੋਨ ਫੜਿਆ।
ਮੇਰਾ ਮੁੰਡਾ ਫਾਲਤੂ ਨਹੀਂ।
ਤੇ ਨਾਲੇ ਕਹਿੰਦੀ ਐ ਕਿ ਸਵੇਰ ਦਾ ਉਹਨਾਂ ਨੇ ਫੋਨ ਫੜਿਆ। ਤੇ ਉਹ ਤੇਰੇ ਮੁੰਡੇ ਨੇ ਸਵੇਰ ਦਾ ਫੋਨ ਫੜਿਆ ਤੇ ਤੂੰ ਉਹਨਾਂ ਨੂੰ, ਉਹ ਕਹਿੰਦੀ ਸਵੇਰ ਦਾ, ਫਿਰ ਕਹਿੰਦੀ ਐ ਨਾਲੇ ਉਹ ਫੋਨ ਵੇਖੀ ਜਾਂਦੇ ਨੇ। ਹੈਂ? ਫੋਨ ਵੇਖਣਾ ਅਕਲਮੰਦੀ ਵਾਸਤੇ ਤੇ ਕਿਸੇ ਦੇ ਵੀ ਕੋਈ ਨੀ ਗਾ। ਮੇਰੀ ਸੁਣ ਗੱਲ।
ਹਾਂਜੀ,
ਮੈਂ ਤੈਨੂੰ ਨਾ ਸਿੱਧੇ ਸਿੱਧੇ ਨਾ ਲਫ਼ਜ਼ਾਂ 'ਚ ਕਹਿਣ ਲੱਗੀ ਆਂ। ਵੇਖ ਮੇਰੀ ਸੁਣ ਗੱਲ, ਜੇ ਉਹ ਵੱਡੀ ਵਹੁਟੀ ਐ ਨਾ, ਉਹ ਇਸ ਤਰ੍ਹਾਂ ਕੋਈ ਨਹੀਂ ਕਰਦੀ।
ਜਿੱਦਾਂ ਨਾ ਕਰਦੀ ਹੋਵੇ ਤਾਂ ਆਪਣੇ ਘਰੇ ਬਵੇ ਫਿਰ।
ਨਹੀਂ, ਮੇਰੀ ਗੱਲ ਸੁਣ, ਉਹ ਘਰੇ ਬਵੇ, ਘਰੇ ਬਹਿਣ ਨਾਲ ਤੈਨੂੰ ਕੀ ਮਤਲਬ ਐ? ਤੂੰ ਮਨੀਟਰ ਥੋੜੀ ਹੈਗੀ ਏਂ ਸਾਰਿਆਂ ਦੀ। ਜੇ ਉਹ ਮਤਲਬ ਉਹਦਾ ਘਰ ਵਾਲਾ ਬਾਹਰ ਆ, ਤੇ ਚਲੋ ਉਹ ਪੈਸੇ ਤਾਂ ਘੱਲਦੀ ਏ ਨਾ, ਪੈਸੇ ਘੱਲਦੇ ਨੇ ਤੇ ਪੈਸੇ ਘੱਲ ਕੇ ਇੱਕ ਦਿਨ ਨੀ ਤੈਨੂੰ ਪੁੱਛਦੀ।
ਤੇ ਉਹਦੇ ਬੱਚੇ ਹੀ ਖਾਂਦੇ ਨੇ, ਕਿਤੇ ਮੈਂ ਖਾ ਜਾਂਦੀ ਆਂ?
ਉਹਦੇ ਬੱਚੇ ਖਾਂਦੇ ਤੇ ਇਹਦੇ ਬੱਚੇ ਦਾ ਕੀ ਮਤਲਬ? ਇਹ ਤੇ ਤੇਰੇ ਤੇ ਪੱਕਾ ਉਹ ਹੈ ਨਾ ਵਿਰੋਧ। ਉਹ ਪੈਸੇ ਘੱਲਦੀ ਆ ਤੇ ਇੱਕ ਦਿਨ ਨੀ ਉਹ ਵੇਖਦੀ ਹੈਗੀ ਵੀ ਮੁੜ ਕੇ ਵੀ ਕੀ ਗੱਲ ਹੈ ਤੇ ਕੀ ਨਹੀਂ, ਇੱਕ ਦਿਨ ਵੀ ਨੀ ਉਹ ਵੇਖਦੀ। ਪੁੱਛਦੇ, ਤੈਨੂੰ ਕਦੀ ਪੁੱਛਿਆ ਉਹਨੇ ਕਿ ਪੈਸਿਆਂ ਦਾ ਕੀ ਵਰਤਿਆ ਤੇ ਕੀ ਨਹੀਂ? ਅਜੇ ਸਿਆਲ ਦਾ ਮੂੰਹ ਉੱਥੇ ਹੁੰਦਾ ਆ ਤੇ ਤੂੰ ਸਿਆਲ ਦਾ ਕੱਪੜਾ ਵੀ ਖਰੀਦਣ ਚਲੀ ਜਾਨੀ ਏਂ। ਅਜੇ ਉਹ ਗਰਮੀਆਂ ਦਾ ਉੱਥੇ ਹੁੰਦਾ ਤੇ ਤੂੰ ਗਰਮੀਆਂ ਦਾ ਖਰੀਦਣ ਚਲੀ ਜਾਨੀ। ਜੇ ਉਹਨੇ ਪੈਸੇ ਬੰਦ ਕਰ ਲਏ ਨਾ ਤੇ ਤੇਰਾ ਫਿਰ ਕੀ ਹੋਏਗਾ? ਤੇਰਾ ਘਰ ਵਾਲਾ ਤੇ ਇੱਥੇ ਨੌਕਰੀ ਕਰਦਾ ਨਾ ਮੁੰਡਾ ਤੇਰਾ, ਤੇ ਉਹ ਤੇ ਬਾਹਰ, ਉਹ ਤੇ ਪੈਸੇ ਉਹਨਾਂ ਦੇ ਆਉਂਦੇ ਨੇ ਤੇ ਉਹ ਤੇ ਜੋ ਮਰਜ਼ੀ ਕਰੇ। ਉਹਨੇ ਵੀ ਤੈਨੂੰ ਦੇ ਕੇ ਕਦੀ ਪੁੱਛਿਆ ਵੀ ਕਿੰਨੇ ਪੈਸੇ ਵਰਤੇ ਨੇ ਤੇ ਕਿੰਨੇ ਖਾਧੇ ਨੇ? ਤੂੰ ਨਾ ਆਪਣਾ ਰਹਿਣ ਦੇ, ਇੱਥੇ ਹੀ ਰਹਿਣ ਦੇ। ਜੇ ਉਹਨੂੰ ਮੁੰਡੇ ਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਤੈਨੂੰ ਪਹੁੰਚਾਊਗਾ ਹੀ ਜਿੱਥੋਂ ਆਈ ਏਂ।
ਜਿੱਥੋਂ।
ਹਾਂ।
ਤੁਹਾਡੀਆਂ ਗੱਲਾਂ ਜਾਓ।
ਉਹਨੇ ਨੀ ਵੇਖਣਾ ਮੇਰੇ ਬੱਚੇ ਛੋਟੇ ਜਾਂ ਵੱਡੇ। ਇਹ ਗੱਲ ਤੇ ਸੁਣ, ਕਿੱਧਰ ਚੱਲੀ ਏਂ?
ਮੰਮੀ, ਨੀਚੇ ਚੱਲੀ ਆਂ।
ਭੂਤਨੀਆਂ ਵਾਂਗੂ ਭੱਜੀ ਜਾਨੀ ਏਂ।
ਦੱਸੋ ਕੀ ਆ?
ਬਹਿ, ਮੇਰੀ ਗੱਲ ਸੁਣ।
ਹਾਂਜੀ, ਦੱਸੋ।
ਮੈਂ ਪਤਾ ਕੀ ਕਹਿੰਨੀ ਆਂ ਵੀ ਜੇ ਪੈਸੇ ਘੱਲਦਾ ਆ ਤੇ ਤੁਹਾਨੂੰ ਵੀ ਪੈਸੇ ਤੁਹਾਡੇ ਕੋਲ ਵੀ ਆਉਂਦੇ ਨੇ ਤੇ ਤੁਸੀਂ ਵੀ ਖਰਚਾ ਪਾਣੀ ਕਰਦੇ ਜੇ, ਤੁਹਾਡਾ ਬਾਲ ਬੱਚਾ ਪਲਦਾ। ਤੇ ਜੇ ਉਹਦੇ ਘਰ ਵਾਲੀ ਨੇ ਪੈਸੇ ਘੱਲਦਾ, ਉਹ ਤੁਹਾਨੂੰ ਘੱਲਦੀ ਹੈ, ਤੇ ਜੇ ਉਹਨੇ ਪੈਸੇ ਨਾ ਘੱਲੇ ਤੇ ਤੁਹਾਡੀ ਭੂਕਣੀ ਵੱਜ ਜਾਣੀ ਹੈ।
ਕੋਈ ਨਾ, ਕੋਈ ਨਾ ਮੰਮੀ, ਕੋਈ ਨਾ, ਭੂਕਣੀਆਂ ਵੱਜ ਜਾਣੀ।
ਨਹੀਂ, ਤੂੰ ਦੱਸ ਹੁਣ ਮੈਨੂੰ ਚਾਹੁੰਦੀ ਕੀ ਏਂ?
ਮੈਂ ਨੀ ਕੁਛ ਵੀ ਚਾਹੁੰਦੀ, ਮੈਂ ਕੀ ਚਾਹੁਣਾ?
ਤੇਰੀਆਂ ਟੰਗਾਂ ਤੋੜ ਦੇਣੀਆਂ ਨੇ ਉਹਨੇ, ਇਹ ਸੋਚ ਲਾ।
ਹਾਂ।
ਤੂੰ ਆਪਣੇ ਦਿਮਾਗ ਨਾਲ ਸੋਚ, ਭੇਜਾ ਤੇ ਤੇਰਾ ਹੈਗਾ ਹੀ ਹੈ ਨਾ। ਇਹ ਸੋਚ ਵੀ ਜਿਹੜੇ ਚਾਰ ਪੈਸੇ ਤੁਹਾਨੂੰ ਘੱਲਦੇ ਨੇ ਤੇ ਤੁਸੀਂ ਆਪਣੇ ਜਿਹੜੇ ਤੁਹਾਡੇ ਪੈਸੇ ਨੇ ਆਪਣੇ ਤੇ ਤੁਸੀਂ ਚਲੋ ਖਾਈ ਆਉਂਦੇ ਜੋ, ਤੇ ਜਿਹੜੇ ਉਹਦੇ ਨੇ ਤੇ ਉਹੀ ਤੁਹਾਡੇ ਕੋਲ ਜਮ੍ਹਾਂ ਨੇ, ਤੇ ਜੇ ਉਹਨੇ ਬੰਦ ਕਰ ਲਏ ਤੇ ਤੁਹਾਡਾ ਹਾਲ ਕੀ ਹੋਏਗਾ? ਇਹ ਸੋਚੋ ਤੁਸੀਂ। ਮੈਂ ਤੇ ਕਹਿੰਦੀ ਚੱਲ ਰਲੇ ਮਿਲੇ ਚ ਚੱਲੀ ਜਾਵੇ, ਤੇ ਜੇ ਉਹਨਾਂ ਦੇ ਨਿਆਣੇ ਰੋਟੀਆਂ ਪਕਾ ਦੇਣੀ, ਆਪਣੇ ਦੀ ਪਕਾਉਣੀ, ਉਹਨਾਂ ਨੇ ਦੋ ਪਕਾ ਦੇਣੀ, ਤੇ ਫਿਰ ਕੀ ਹੋ ਜਾਂਦਾ? ਫਿਰ ਕੀ ਹੋ ਜਾਏਗਾ? ਫਿਰ ਤੇਰਾ ਕੁਝ ਘਸ ਜਾਊਗਾ? ਸੋਚ ਲੈ ਦਿਮਾਗ ਨਾਲ, ਭੇਜੇ ਨਾਲ ਸੋਚ ਬਈ ਤੈਨੂੰ ਕੀ ਕਰਨਾ ਚਾਹੀਦਾ। ਜੇ ਮੁੰਡੇ ਨੂੰ ਪਤਾ ਲੱਗ ਗਿਆ ਨਾ, ਤੇ ਉਹਨੇ ਤੇਰੇ ਖੜਕਾ ਦੇਣੀਆਂ ਨੇ। ਫਿਰ ਨਾ ਮੈਨੂੰ ਕਹੀਂ, "ਹਾਏ ਮੰਮੀ ਛਡਾ ਦੇ, ਹਾਏ ਮੰਮੀ ਛਡਾ ਦੇ।" ਸੋਚ ਲੈ, ਆਪਣੇ ਭੇਜੇ ਦੇ ਨਾਲ ਸੋਚ, ਦਿਮਾਗ ਨਾਲ ਸੋਚ। ਉਹਦੇ ਲਾਰੇ ਤੁਹਾਡੇ ਗੱਡੀ ਚੱਲੀ ਜਾਂਦੀ ਹੈ, ਤੇ ਤੂੰ ਉਹਦੇ ਕੁੜੀਆਂ ਬੱਚਿਆਂ ਦਾ ਕੋਈ ਹਾਲ ਕੀ ਕਰਨੀ ਹੈ? ਉਹਦੇ ਨਾਲ ਤੇ ਤੈਨੂੰ ਮਤਲਬ, ਤੂੰ ਕਹਿੰਨੀ ਹੈ ਘਰ ਆ, ਘਰ ਆਵੇ ਨਾ ਆਵੇ, ਆਪਣੇ ਪੇਕੇ ਆ, ਉਹ ਆ ਹੀ ਜਾਏਗੀ। ਹੁਣ ਮੈਂ ਤੇ ਤੈਨੂੰ ਕਹਿ ਦਿੱਤਾ, ਜੇ ਤੇ ਤੇਰੇ ਭੇਜੇ 'ਚ ਪੈਂਦੀ ਹੈ, ਤੇਰੇ ਦਿਮਾਗ 'ਚ ਪੈਂਦੀ ਹੈ ਤੇ ਸੋਚ ਲੈ, ਨਹੀਂ ਪੈਂਦੀ ਤੇ ਨਾ ਸਹੀ। ਲੋਹਾ ਬੇੜੀ ਦੇ ਸੰਗ ਹੀ ਚੱਲਦਾ, ਕੱਲਾ ਲੋਹਾ ਨਹੀਂ ਚੱਲਦਾ। ਮੈਂ ਤੇ ਚੱਲੀ ਆ, ਜੇ ਤੇਰੇ ਖਾਨੇ ਤੇ ਪੈਂਦੀ ਹੈ ਠੀਕ ਹੈ, ਨਹੀਂ ਤੇ ਫਿਰ ਮੈਂ ਤੇ ਚੱਲੀ। ਹਾਂ, ਠੀਕ ਹੈ।